Punjab now television ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਵਿਦੇਸ਼ਾਂ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਪਰ ਝਾਤ ਪਾਉਂਦੇ ਹਾਂ। ਚੀਨ ਵਿੱਚ ਦੋ ਸੈਲਾਨੀਆਂ ਦੀਆਂ ਕਿਸ਼ਤੀਆਂ ਪਲਟੀਆਂ, ਤਿੰਨ ਮੌਤਾਂ ਤੇ ਚੌਦਾਂ ਲਾਪਤਾ। ਚੀਨ ਨੇ ਭਾਰਤੀ ਮਿਸ਼ਨਾਂ ਵੱਲੋਂ ਪਹਿਲਗਾਮ ਵਿੱਚ ਮਾਰੇ ਗਏ ਲੋਕਾਂ ਨੂੰ ਦਿੱਤੀ ਸ਼ਰਧਾਂਜਲੀ। ਏਅਰ ਇੰਡੀਆ ਦੀ ਦਿੱਲੀ ਤਲ ਅਵੀਵ ਉਡਾਨ ਅਬੂ ਧਾਬੀ ਵੱਲ ਮੋੜੀ ਗਈ। ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਅਗਲੇ ਹਫ਼ਤੇ ਰੂਸ ਜਾਣਗੇ। ਦੱਖਣੀ ਕੋਰੀਆ ਵਿੱਚ ਮੁੱਖ ਰੂੜੀਵਾਦੀ ਪਾਰਟੀ ਦੇ ਕਿਮ ਮੋਨਸੂ ਨੂੰ ਰਾਸ਼ਟਰਪਤੀ ਅਹੁਦੇ ਦਾ ਉਮੀਦਵਾਰ ਬਣਾਇਆ ਗਿਆ। ਹੁਣ ਇਹਨਾਂ ਖਬਰਾਂ ਦੇ ਉੱਪਰ ਇੱਕ ਨਜ਼ਰ ਵਿਸਤਾਰ ਦੇ ਨਾਲ। ਚੀਨ ਵਿੱਚ ਅੱਜ ਇੱਕ ਨਦੀ ਵਿੱਚ ਦੋ ਸੈਲਾਨੀਆਂ ਦੀਆਂ ਕਿਸ਼ਤੀਆਂ ਪਲਟ ਗਈਆਂ ਤੇ ਜਿਸ ਕਾਰਨ ਤਿੰਨ ਲੋਕ ਡੁੱਬ ਗਏ ਤੇ ਚੌਦਾਂ ਲੋਕ ਲਾਪਤਾ ਦੱਸੇ ਜਾ ਰਹੇ ਨੇ। ਸਰਕਾਰੀ ਨਿਊਜ਼ ਏਜੰਸੀ ਦੇ ਵੱਲੋਂ ਦੱਸਿਆ ਗਿਆ ਕਿ ਜੋ ਕਿ ਚੀਨ ਵਿੱਚ ਇੱਕ ਨਦੀ ਵਿੱਚ ਸੈਲਾਨੀਆਂ ਦੀ ਕਿਸ਼ਤੀ ਅਚਾਨਕ ਪਲਟ ਗਈ ਤੇ ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ, ਚੌਦਾਂ ਲੋਕ ਲਾਪਤਾ ਦੱਸੇ ਜਾ ਰਹੇ ਨੇ। ਰਿਪੋਰਟ ਵਿੱਚ ਆਖਿਆ ਗਿਆ ਹੈ ਕਿ ਲਗਭਗ ਸੱਠ ਜਣਿਆਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਚੀਨੀ ਰਾਸ਼ਟਰਪਤੀ ਦੇ ਵੱਲੋਂ ਵੀ ਪਾਣੀ ਵਿੱਚ ਡੁੱਬਣ ਵਾਲਿਆਂ ਦੀ ਭਾਲ ਕਰਨ ਅਤੇ ਜ਼ਖਮੀਆਂ ਦੇ ਇਲਾਜ ਵਾਸਤੇ ਹਰ ਸੰਭਵ ਯਤਨ ਕਰਨ ਦੀ ਅਪੀਲ ਕੀਤੀ ਗਈ ਹੈ। ਉਧਰ ਚੀਨ ਦੇ ਸ਼ੰਘਾਈ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਗੁਆਂਜੂ ਸਥਿਤ ਭਾਰਤੀ ਕੂਟਨੀਤਿਕ ਮਿਸ਼ਨਾਂ ਨੇ ਪਹਿਲਗਾਮ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਸ਼ੋਕ ਸਭਾਵਾਂ ਕੀਤੀਆਂ। ਇਹਨਾਂ ਸ਼ੋਕ ਸਭਾਵਾਂ ਵਿੱਚ ਪ੍ਰਵਾਸੀ ਭਾਰਤੀਆਂ ਨੇ ਵੀ ਕੌਂਸੂਲੇਟ ਦਫ਼ਤਰ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਪੀੜਤ ਪਰਿਵਾਰਾਂ ਪ੍ਰਤੀ ਦੁੱਖ ਤੇ ਹਮਦਰਦੀ ਜ਼ਾਹਰ ਕੀਤੀ। ਇਹਨਾਂ ਸ਼ੋਕ ਸਭਾਵਾਂ ਦੇ ਵਿੱਚ ਸ਼ੰਘਾਈ ਵਿਚਲੇ ਭਾਰਤੀ ਕੌਂਸੂਲੇਟ ਜਨਰਲ ਵੱਲੋਂ ਕੌਂਸਲ ਜਨਰਲ ਪ੍ਰਤੀਕ ਮਾਥੁਰ ਦੇ ਨਾਲ ਕੌਂਸੂਲੇਟ ਦੇ ਹੋਰ ਜੋ ਕਿ ਅਧਿਕਾਰੀ ਤੇ ਮੁਲਾਜ਼ਮ ਤੇ ਪ੍ਰਵਾਸੀ ਭਾਰਤੀ ਸ਼ਾਮਲ ਹੋਏ। ਉੱਥੇ ਹੀ ਏਅਰ ਇੰਡੀਆ ਦੀ ਨਵੀਂ ਦਿੱਲੀ ਤੋਂ ਤਲ ਅਵੀਵ ਜਾ ਰਹੀ ਉਡਾਣ ਨੂੰ ਇਜ਼ਰਾਈਲੀ ਸ਼ਹਿਰ ਵਿੱਚ ਹਵਾਈ ਅੱਡੇ ਨੇੜੇ ਹੋਏ ਮਿਜ਼ਾਈਲੀ ਹਮਲੇ ਬਾਅਦ ਅਬੂ ਧਾਬੀ ਵੱਲ ਮੋੜ ਦਿੱਤਾ ਗਿਆ। ਇਹ ਦਾਅਵਾ ਸੂਤਰਾਂ ਦੇ ਹਵਾਲੇ ਦੇ ਨਾਲ ਕੀਤਾ ਗਿਆ। ਸੂਤਰਾਂ ਨੇ ਆਖਿਆ ਕਿ ਇਹ ਮਿਜ਼ਾਈਲ ਹਮਲਾ ਏਅਰ ਇੰਡੀਆ ਦੀ ਉਡਾਨ ਜੋ ਕਿ A I ਇੱਕ ਸੌ ਉਨੱਤੀ ਦੇ ਤਲ ਅਵੀਵ ਵਿੱਚ ਲੈਂਡ ਕੀਤੇ ਜਾਣ ਦੇ ਇੱਕ ਘੰਟਾ ਪਹਿਲਾਂ ਹੋਈ ਹੈ ਤੇ ਸੂਤਰਾਂ ਮੁਤਾਬਕ ਉਡਾਨ ਦਿੱਲੀ ਵੱਲ ਵਾਪਸ ਆਏਗੀ ਤੇ ਫਲਾਈਟ ਟਰੈਕਿੰਗ ਵੈਬਸਾਈਟ ਤੇ ਉਪਲਬਧ ਜਾਣਕਾਰੀ ਜਦੋਂ ਉਡਾਨ ਨੂੰ ਜੋ ਕਿ ਅਬੂ ਧਾਬੀ ਵੱਲ ਮੋੜਨ ਦਾ ਫੈਸਲਾ ਕੀਤਾ ਗਿਆ ਤਾਂ ਇਹ ਜਾਰਡਨ ਦੇ ਹਵਾਈ ਖੇਤਰ ਦੇ ਵਿੱਚ ਸੀ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਅਗਲੀ ਖਬਰ ਦੀ। ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਸੱਤ ਤੋਂ ਦਸ ਮਈ ਦੇ ਲਈ ਰੂਸ ਦੇ ਦੌਰੇ ਤੇ ਜਾਣਗੇ ਤੇ ਚੀਨੀ ਸਦਰ ਦੇ ਤਜਵੀਜ਼ਿਤ ਦੌਰੇ ਦੀ ਪੁਸ਼ਟੀ ਕਰਨਗੇ। ਤੇ ਤੁਹਾਨੂੰ ਦੱਸ ਦਈਏ ਕਿ ਸ਼ੀ ਜਿਨਪਿੰਗ ਪਹਿਲਾਂ ਹੀ ਉਹਨਾਂ ਮਹਿਮਾਨਾਂ ਦੀ ਸੂਚੀ ਵਿੱਚ ਸ਼ਾਮਲ ਹਨ ਜੋ ਨੌਂ ਮਈ ਨੂੰ ਮਾਸਕੋ ਵਿੱਚ ਵਿਕਟਰੀ ਡੇ ਪਰੇਡ ਵਿੱਚ ਸ਼ਾਮਲ ਹੋਣਗੇ। ਤੇ ਜੋ ਕਿ ਅਧਿਕਾਰੀਆਂ ਵੱਲੋਂ ਆਖਿਆ ਗਿਆ ਹੈ ਕਿ ਸ਼ੀ ਆਪਣੇ ਰੂਸੀ ਹਮਰੁਤਬਾ ਜੋ ਕਿ ਪੁਤਿਨ ਦੇ ਸੱਦੇ ਤੇ ਵਿਕਟਰੀ ਡੇ ਪਰੇਡ ਦੇ ਜਸ਼ਨਾਂ ਵਿੱਚ ਸ਼ਾਮਲ ਹੋਣਗੇ ਤੇ ਦੋਵੇਂ ਆਗੂ ਸਬੰਧਾਂ ਨੂੰ ਹੋਰ ਅੱਗੇ ਵਧਾਉਣ ਦੇ ਲਈ ਵਿਆਪਕ ਭਾਈਵਾਲੀਤਾ ਤੇ ਰਣਨੀਤਿਕ ਗੱਲਬਾਤ ਤੇ ਕੌਮਾਂਤਰੀ ਖੇਤਰੀ ਏਜੰਡੇ ਦੇ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਨਗੇ। ਉਧਰ ਸਾਬਕਾ ਕਿਰਤ ਮੰਤਰੀ ਤੇ ਕੱਟੜ ਰੂੜੀਵਾਦੀ ਕਿਮ ਮੁਨਸੂ ਨੇ ਦੱਖਣੀ ਕੋਰੀਆ ਦੀ ਮੁੱਖ ਰੂੜੀਵਾਦੀ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਲਈ ਨਾਮਜ਼ਦਗੀ ਜਿੱਤ ਲਈ ਹੈ। ਤਿੰਨ ਜੂਨ ਨੂੰ ਹੋਣ ਵਾਲੀਆਂ ਚੋਣਾਂ ਦੇ ਲਈ ਉਹਨਾਂ ਦੀ ਜੋ ਕਿ ਉਦਾਰਵਾਦੀ ਮੋਹਨੀ ਲੀ ਜੇ ਮਿਆਂਗ ਖਿਲਾਫ ਮੁਸ਼ਕਲ ਲੜਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਅਬਜ਼ਰਵਰਾਂ ਦਾ ਕਹਿਣਾ ਹੈ ਕਿ ਕਿਮ ਰੂੜੀਵਾਦੀ ਵੋਟਾਂ ਦੀ ਵੰਡ ਨੂੰ ਰੋਕਣ ਤੇ ਲੀ ਖਿਲਾਫ ਰੂੜੀਵਾਦੀ ਜਿੱਤ ਦੀਆਂ ਸੰਭਾਵਨਾ ਨੂੰ ਵਧਾਉਣ ਦੇ ਲਈ ਸਾਬਕਾ ਪ੍ਰਧਾਨ ਮੰਤਰੀ ਹਾਨ ਡਾਕਸੂ ਵਰਗੀਆਂ ਹੋਰ ਰੂੜੀਵਾਦੀ ਤਾਕਤਾਂ ਦੇ ਨਾਲ ਗੱਠਜੋੜ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਵਿਦੇਸ਼ਾਂ ਦੇ ਨਾਲ ਜੁੜੀਆਂ ਹੋਈਆਂ ਇਹਨਾਂ ਖਬਰਾਂ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ Punjab Now T V ਦੇ ਨਾਲ। ਧੰਨਵਾਦ।